ਬਾਈ ਇੱਧਰ ਹੋ ਜਾ ਯਾਰ ਥੋੜਾ ਸਾ ਲੈਗ ਨਾ ਕਰਦੇ ਆ ਪ੍ਰਧਾਨ ਸਾਹਿਬ ਤੁਸੀਂ ਕਿੱਲੇ ਕਿੱਲੇ ਗਏ ਹੋ ਕਿਆ ਵਾਹ ਹੁਣ ਮੋਲ ਗਗਨ ਮਾਨ ਦਾ ਕੰਮ ਛੋਟਾ ਇਸ ਮੁੱਦੇ ਤੇ ਬਹੁਤ ਵੱਡਾ ਸਵਾਲ ਹੈ ਲੋਕੀਂ ਜਿਵੇਂ ਇਹ ਤਰਕੀਆ ਲਗਾਤਾਰ ਆ ਰਹੀਆਂ ਨੇ ਸ਼ਾਇਦ ਇੱਕ ਪਾਸੇ ਪੁਲਿਸ ਕਹੇ ਕਿ ਇਹ ਕਿਸੇ ਮਦਾਨ ਦਾ ਕੰਮ ਹੋ ਸਕਦਾ ਜਾਂ ਕੋਈ ਸੋਸ਼ਲ ਸਾਰਕੀ ਹੈ ਅਜਿਹੇ ਦੇ ਵਿੱਚ ਵੀ ਹੋਰ ਫਾਇਦਾ ਹੋ ਸਕਦਾ ਨਹੀਂ ਮੈਂ ਤਾਂ ਕਹਿ ਰਿਹਾ ਹੋ ਸਕਦਾ ਕੋਈ ਪਾਗਲ ਹੋਵੇ ਨਸ਼ੇੜੀ ਹੋਵੇ ਨਾਦਾਨ ਹੋਵੇ ਤੁਸੀਂ ਸਾਹਮਣੇ ਤਾਂ ਲਿਆਓ ਤਾਂ ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ ਨਹੀਂ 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 ਸਮਝਦੇ ਹੋ फेलियर किसे समझता है उन तक हां जी उन तक है जेडी इन्वेस्टिगेशन फेलियर किसे 100% गवर्नमेंट ऑफ इंडिया एंड गवर्नमेंट ऑफ पंजाब सब तो बड़ा फेलियर गवर्नमेंट ऑफ पंजाब दा फिर गवर्नमेंट ऑफ इंडिया दा यार आज मैं औजिला साहब ते तमाम सारे साथीया दे नाल गुरु कर रहे सांझी वार्ताक दा जेड़े प्रतीक है ਉੱਥੇ ਮੈਂ ਨਕਮਸਤਖ ਖੋਣ ਵਾਸਤੇ ਆਇਆ ਹਾਂ ਜੀ ਲੌਂਗ ਔਰ ਜਿਸ ਪ੍ਰਕਾਰ ਜੀ ਔਜਲਾ ਸਾਹਿਬ ਨੇ ਵੀ ਮੈਨੂੰ ਜਾਣਕਾਰੀ ਦਿੱਤੀ ਤੇ মিডিਆ ਦੇ ਰਾਹੀਂ ਵੀ ਇਹ ਜਾਣਕਾਰੀ ਮਿਲੀ ਕਿ ਕਿਸ ਪ੍ਰਕਾਰ ਸਾਡੇ ਇਸ ਸਥਾਨ ਨੂੰ ਮਗਰਲੇ ਕਈ ਦਿਨਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਈਮੇਲ ਦੇ ਰਾਹੀਂ ਮੈਨੂੰ ਲੱਗਦਾ ਹੈ ਕਿ ਇਹ ਬੜੀ ਦੁਖਦਾਈ ਘਟਨਾ ਹੈ ਬੜਾ ਦੁਖਦਾਈ ਘਟਨਾ ਕਰਮ ਹੈ ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਹੈ ਇਹ ਸਭ ਦਾ ਸਾਂਝਾ ਘਰ ਹੈ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਔਰ ਇੱਥੇ ਆ ਕੇ ਸਭ ਦੀਆਂ ਨਾ ਕੇਵਲ ਸਿੱਖਾਂ ਦੀਆਂ ਹਰ ਵਿਅਕਤੀ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਆਰਦਾਸਾਂ ਪੂਰੀਆਂ ਹੁੰਦੀਆਂ ਇਸ ਘਰ ਤੇ ਜਿਹੜੋ ਬੰਦਾ ਆਉਂਦਾ ਹੈ ਤੇ ਉੱਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਉਸ ਘਰ ਦੇ ਵਾਸਤੇ ਬੜੇ-ਬੜੇ ਇਥੇ ਹਮਲੇ ਹੋਏ ਬੜੀਆਂ-ਬੜੀਆਂ ਘਟਨਾ ਕਰਮ ਹੋਏ ਬੜੀਆਂ-ਬੜੀਆਂ ਤਾਕਤਾਂ ਇੱਧਰ-ਉੱਧਰ ਮਾੜੇ ਹਾਲਾਤ ਰਹੇ ਪੰਜਾਬ ਦੇ ਲੇਕਿਨ ਇਸ ਘਰ ਨੂੰ ਹਮੇਸ਼ਾ ਜਿਹੜੀਆਂ ਪਰੰਪਰਾਵਾਂ ਸਨ ਆਪਣੀਆਂ ਪਾਟੀਆਂ ਤੋਂ ਆਸੇ-ਪਾਸੇ ਉੱਪਰ ਉੱਠ ਕੇ ਹਰ ਆਪਣੀਆਂ ਧਰਪ ਹੋਰ ਪਾਸੇ ਉੱਪਰ ਉੱਠ ਕੇ ਇਸ ਘਰ ਦੀ ਗੱਲ ਹਮੇਸ਼ਾ ਕੀਤੀ ਸੋ ਇਹ ਜਿਹੜੀ ਈਮੇਲ ਆ ਰਹੀ ਹੈ ਮੈਨੂੰ ਮੈਂ ਸ਼ਰਮਿੰਦਾ ਹਾਂ ਮੈਂ ਵੀ ਮੈਂਬਰ ਆਫ ਪਾਰਲੀਮੈਂਟ ਐ ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਹਨ ਉਹਨਾਂ ਬਾਰੇ ਹਜੇ ਕੋਈ ਕੌਗਨੀਸੈਂਸ ਨਹੀਂ ਲਿਆ ਜਾਣੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾਤਾ ਸਰਕਾਰ ਦਾ ਅ ਦੋ ਦਿਨ ਸੈਸ਼ਨ ਚੱਲਿਆ ਤਿੰਨ ਦਿਨ ਪੂਰੇ ਵਿੱਚ ਇਹਰੇ ਬਾਰੇ ਜਾਣਕਾਰੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪ ਨਹੀਂ ਕੀਤੀ ਕਿਉਂਕਿ ਇਹ ਕੋਈ ਛੋਟਾ ਸਾਮ ਤਾਂ ਨਹੀਂ ਹੈ ਸਾਈਬਰ ਕ੍ਰਾਈਮ ਤਾਂ ਦੇਸ਼ ਦੇ ਅੰਦਰ ਉਰਜਾਣਾ ਹੁੰਦੇ ਹੈ ਲੇਕਿਨ ਇਸ ਤਰ੍ਹਾਂ ਦੇ ਹੁਣ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ ਸੀਗਾ ਤੇ ਪੁਲਿਸ ਦਾ ਦਾਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ ਲੇਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਕਿ ਈਮੇਲ ਦੁਬਾਰਾ ਆਈ ਹੈ ਉਹਦੇ ਚੋਂ ਨੇ ਈਮੇਲ ਜਿਹਨੇ ਲਿਖੀ ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ ਯਾਰ ਮਨਨ ਤੁਸੀਂ ਦੇਖੋ ਕਿੰਨਾ ਛਾਤਰ ਆਦਮੀ ਹੋਏਗਾ ਮਹਤਿਉਰਜਨਾ ਸਾਹਿਬ ਗੱਲ ਕਰ ਰਹੇ ਸੀ ਇਹ ਜਿਹੜਾ ਬੰਦਾ ਹਜੇ ਤੱਕ ਪੰਜਾਬ ਪੁਲਿਸ ਦੀ ਜਾਂ ਸਰਕਾਰ ਦੀਆਂ ਨਜ਼ਰਾਂ ਤੋਂ ਇੰਨੇ ਦਿਨਾਂ ਤੋਂ ਬਚ ਰਿਹਾ ਹੈ ਇਸ ਸਾਂਤੇ ਤਾਂ ਕੋਈ ਪਰਿੰਦਾ ਵੀ ਅਗਰ ਪਰ ਮਾਰਦਾ ਮੈਂ ਸਮਝਦਾ ਕਿ ਉਹ ਵੀ ਖਬਰ ਹੋਣੀ ਚਾਹੀਦੀ ਹੈ ਸਰਕਾਰ ਆ ਕੋ ਦੋਨਾਂ ਸਰਕਾਰਾਂ ਦਾ ਬਹੁਤ ਵੱਡਾ ਨੈਟਵਰਕ ਹੈਗਾ ਔਰ ਮੈਂ ਕਹਿੰਦਾ ਕਿ ਦੋਨੋਂ ਸਰਕਾਰਾਂ ਕਿਉਂਕਿ ਇਥੇ ਆਈਬੀ ਦੇ ਲੋਕ ਵੀ ਨੇ ਪੰਜਾਬ ਦੇ ਅੰਦਰ ਇੰਟੈਲੀਜੈਂਸ ਬਿਊਰੋ ਜਿਨ ਸਿੱਧੀ ਸਿੱਧੀ ਗ੍ਰਹਿ ਮੰਤਰੀ 딜 ਕਰਦੇ ਨੇ ਇੱਥੇ ਆਫਿਸਿਸ NIA ਦੇ ਵੀ ਨੇ ਔਰ ਪੰਜਾਬ ਸਰਕਾਰ ਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੈਗਾ ਹੁਣ ਤਾਂ ਕੋਰ ਸਾਈਬਰ ਵਿੰਗ ਹੈਗਾ ਉਰੇ ADGP ਲਾਏ ਜਾਂਦੇ ਨੇ ਲੇਕਿਨ ਅਫਸੋਸ ਦੀ ਗੱਲ ਹੈਗੀ ਕਿ ਹਜੇ ਤੱਕ ਅਸੀਂ ਉਹ ਵਿਅਕਤੀ ਦੀ ਤਲਾਸ਼ ਨਹੀਂ ਕਰ ਸਕੇ ਮੈਂ ਹੁਣ ਐਡੀਜੀਪੀ ਲਾਅ ਐਂਡ ਆਰਡਰ ਨਾਲ ਗੱਲ ਕੀਤੀ ਸੀ ਅਰਪਿੰਦ ਸ਼ੁਕਲਾ ਜੀ ਨਾਲ ਬੀਜੀਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ ਔਰ ਮੈਂ ਆਉਦਲਾ ਸਾਹਿਬ ਨੂੰ ਕਿਉਂਕਿ ਇਹਨਾਂ ਨੂੰ ਵੀ ਉਹ ਈਮੇਲ ਦੀ ਕਾਪੀ ਇਹਨਾਂ ਕੋਲ ਹੈਗੀ ਆ ਮੈਂ ਹੋਮ ਅਫੇਅਰ ਕਮੇਟੀ ਦਾ ਮੈਂਬਰ ਆ ਸਟੈਂਡਿੰਗ ਕਮੇਟੀ ਦਾ 22 ਤਰੀਕ ਨੂੰ ਔਰੀ ਮੀਟਿੰਗ ਹੈਗੀ ਹੈ ਔਰ ਹੈਵੀ ਸਾਈਬਰ ਕ੍ਰਾਈਮ ਤੇ ਅਸੀਂ ਮਗਰਲੇ ਦਿਨਾਂ ਤੋਂ ਸਾਈਬਰ ਕ੍ਰਾਈਮ ਤੇ ਚਰਚਾ ਕਰ ਰਹੇ ਹਾਂ ਸੀਬੀਆਈ ਦੇ ਲੋਕਾਂ ਨਾਲ ਐਨਆਈਏ ਦੇ ਲੋਕਾਂ ਨਾਲ ਕਿ ਇਹ ਸਾਈਬਰ ਕ੍ਰਾਈਮ ਕਿਉਂ ਵਧ ਰਿਹਾ ਬੈਂਕਸ ਤੇ ਲੋਕਾਂ ਨਾਲ ਸੈਬੀ ਦੇ ਲੋਕਾਂ ਨਾਲ ਇਹ ਮੈਂ 22 ਤਰੀਕ ਨੂੰ ਔਜਰਾ ਸਾਬ ਜਿਹੜੇ ਕੋਲੇ ਚਿੱਠੀ ਆ ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ ਨੂੰ ਇਮੀਡੀਏਟਲੀ ਸਾਨੂੰ ਭਾ ਲੋ ਕਿ ਇਹ ਕੋਣ ਬੰਦਾ ਸਾਨੂੰ ਤਮਕੀ ਭਰੇ ਖਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ ਨਾਲ ਦੀ ਨਾਲ ਮੈਂ ਇਹਨਾਂ ਨੂੰ ਇੱਕ ਟੈਕਨੀਕਲ ਲੜਕਾ ਹੈਗਾ ਜਿਹੜਾ ਸਾਈਬਰ ਸਿਕਿਉਰਿਟੀ ਦਾ ਕਾਫੀ ਵੱਡਾ ਇੰਟਰਪ੍ਰੈਨਿਅਰ ਹੈਗਾ ਉਰੇ ਬਾਰੇ ਵੀ ਮੈਂ ਮੈਨੇਜਰ ਸਾਹਿਬ ਨੂੰ ਉਹਦਾ ਨਾਮ ਦੱਸ ਕੇ ਆਇਆ ਕਿ ਤੁਸੀਂ ਉਹਰੇ ਨਾਲ ਇੱਕ ਸੰਪਰਕ ਕਰੋ ਤਾਂ ਜੋ ਪਰ ਉਹ ਲਾਅ ਐਂਡ ਆਰਡਰ ਡੀਜੀਪੀ ਨੂੰ ਵੀ ਮੈਂ ਦੱਸਿਆ ਕਿ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਜੇ ਤੁਹਾਡੇ ਕੋਲ ਉਹ ਟੂਲਸ ਨਹੀਂ ਹੈ अवेलेबल ਜਾਂ ਤੁਹਾਡੇ ਕੋਲ ਟੈਕਨੀਕਲ ਬੰਦੇ ਨਹੀਂ ਹੈ ਉਹ ਵੈਸੇ ਤਾਂ ਇਹ ਨਲਾਇਕੀ ਹੈ ਪੰਜਾਬ ਦੀ ਸਰਕਾਰ ਦੀ ਇਹ ਸਾਈਬਰ ਕ੍ਰਾਈਮ ਦਿਨ-ਬਦਨ ਵੱਧ ਰਿਹਾ ਹੈ ਇਹਨਾਂ ਕੋਲੇ ਟੈਕਨੀਕਲਸ ਬੰਦੇ ਹੀ ਨਹੀਂ ਹੈ ਨਹੀਂ ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਪ੍ਰਾਈਵੇਟ ਇੰਟਰਪ੍ਰਿਨਿਅਰ ਨਾਲ ਗੱਲਬਾਤ ਕਰਕੇ ਇਹਰਾ ਜਲਦ ਜਲਦ ਮਸਲਾ ਹੱਲ ਹੋਣਾ ਚਾਹੀਦਾ ਹੋ ਸਕਦਾ ਕੋਈ ਬੇਵਕੂਫ ਹੋਵੇ ਹੋ ਸਕਦਾ ਕੋਈ ਅਗਿਆਨੀ ਹੋਵੇ ਹੋ ਸਕਦਾ ਕੋਈ ਨਸ਼ੇੜੀ ਹੋਵੇ ਲੇਕਿਨ ਹੋ ਸਕਦਾ ਕੋਈ ਸੀਰੀਅਸ ਐਲੀਮੈਂਟਰੀ ਹੋਵੇ ਜਿੰਨਾ ਚਿਰ ਉਸ ਵਿਅਕਤੀ ਦਾ ਸਾਨੂੰ ਪਤਾ ਨਹੀਂ ਲੱਗਦਾ ਉਹਨੇ ਚਿਰ ਕੀ ਕਹਿ ਸਕਦੇ ਸੋ ਆਸ ਕਰਦਾ ਹੋਨੇ ਹੋਨੇ ਸਰਕਾਰ ਦੇ ਨੁਮਾਇंदे ਵੀ ਅੰਦਰ ਪਹੁੰਚੇ ਇਹ ਪਹਿਲਾਂ ਪਤਾ ਲੱਗਿਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਨਮਾਇੰਦਾ ਇਹਨਾਂ ਦੇ ਕੋਲੇ ਪਏ ਪਿਛਲੇ 6 ਦਿਨ ਤੋਂ ਨਹੀਂ ਬੋੜਿਆ ਇਹ ਅਜਲਾ ਸਾਹਿਬ ਨੇ ਜਦੋਂ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਪ੍ਰਤਾਪ ਸਿੰਘ ਬਾਜਵਾ ਨੂੰ ਇੱਥੇ ਸੱਦਿਆ ਮੈਨੂੰ ਸੱਦਿਆ ਆਸੇ-ਪਾਸੇ ਹੋਰ ਇਹਨਾਂ ਨੇ ਦਿੱਲੀ ਦੇ ਅੰਦਰ ਪਾਰਲੀਮੈਂਟਰੀਅਨਸ ਨਾਲ ਗੱਲ ਕੀਤੀ ਹੈ ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਪ ਦੀ ਸੇਵਾ ਨਿਭਾਉਣੀ ਚਾਹੀਦੀ ਹੈ ਕਿਉਂਕਿ ਇਹ ਗੁਰੂ ਦਾ ਘਰ ਹੈ ਤੇ ਅਸੀਂ ਸਾਰੇ ਇੱਥੇ ਸੇਵਾ ਨਿਭਾਉਣ ਵਾਸਤੇ ਖੜੇ ਹਾਂ ਇਹ ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਚ ਅਸੀਂ ਉਪਰਾਲਾ ਕਰਕੇ ਉਸ ਵਿਅਕਤੀ ਦਾ ਇਸ ਇਰਾਰਤੀ ਅੰਸਰ ਦਾ ਜਾਂ ਜੋ ਵੀ ਹੋਵੇਤੀ ਹੈ ਪੂਰਾ ਰੋਲਾ ਪਾਵਾਂਗੇ ਔਰ ਪੜਤਾਲ ਕਰਾਂਗੇ ਅੱਜ ਬੀਜੇਪੀ ਦੇ ਲੀਡਰ ਆਏ ਸੀ ਉਹ ਕਹਿਣਾ ਸੀ ਕਿ ਪੰਜਾਬ ਸਰਕਾਰ ਨਾਲ ਲੜਗੇ ਸੀ ਕਲਪ ਕਰ ਨੂੰ ਤਿਆਰ ਆ ਇਸ ਮੌਕੇ ਕਹਿਣੀ ਮੋਰ ਹੈਗੀ ਦੋਸੋ ਮੈਂ ਤਾਂ ਇਹੀ ਕਹਿਣਾ ਚਾਹਣਾ ਹੈ ਤੁਸੀਂ ਈਡੀ ਜਿੱਥੇ ਮਰਜੀ ਭੇਜ ਜਿੰਦੇ ਹੋ ਤੁਸੀਂ ਜਿੱਥੇ ਮਰਜੀ ਸੀਬੀਆਈ ਤੇ ਜਿੰਦੇ ਹੋ ਜਿੱਥੇ ਮਰਜੀ ਤੁਸੀਂ ਆਪਣੀ ਐਨਆਈਏ ਦੇ ਲੋਕ ਭੇਜ ਜਿੰਦੇ ਹੋ ਜਿੱਥੇ ਮਰਜੀ ਸੀਬੀਆਈ ਜਾ ਸਕਦੀ ਹੈ ਔਰ ਇਹ ਸਾਰੀਆਂ ਏਜੰਸੀਆਂ ਸਾਈਬਰ ਕ੍ਰਾਈਮ ਦਾ ਇਹ ਮਸਲਾ ਹੈਗਾ ਸਿੱਧਿਆ ਜਾ ਕੇ ਫਰਸਲ ਵੀ ਔਰ ਖਾਸ ਕਰਕੇ ਹਰਮੰਦਰ ਸਾਹਿਬ ਦਾ ਇਹਦੇ ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਦੋਨੇ ਸਰਕਾਰਾਂ ਇਹਦੇ ਚ ਜ਼ਿੰਮੇਦਾਰ ਹੈ ਔਰ ਕਿਸੇ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹ ਕੋਈ ਹਾਈ ਕੋਰਟ ਨੇ ਜਾਂ ਸਰਕਾਰ ਨੇ ਪਰਮਿਸ਼ਨ ਹੀ ਦੇਣੀ। ਦੋਸਤੋ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟੈਰਰਿਜ਼ਮ ਹੈ ਪੰਜਾਬ ਦੇ ਵਿੱਚ ਸਿੱਧੀ ਐਨਆਈਏ ਬੰਦਾ ਚੱਕ ਕੇ ਲੈ ਜਾਂਦੀ ਹੈ। ਹਾਂ। ਸਿੱਧੀ ਬਾਰਡਰ ਸਕਿਉਰਿਟੀ ਫੋਰਸਸ ਦਾ 50 ਕਿਲੋਮੀਟਰ ਦੇ ਇਰੀਆ। ਸੋ ਗੱਲ ਬੀਜੇਪੀ ਵਾਲੇ ਰੈਲੇਵੈਂਟ ਕਰਮ ਜਿਹੜੀ ਗੱਲ ਬੰਦ ਦੀ ਹੈ। ਇਹ ਥਾਂ ਦੀ ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹੋ ਜੇ ਮਸਲੇ ਬਿਕੋਜ਼ ਸਾਈਬਰ ਕ੍ਰਾਈਮ ਹੈ। ਇੰਟਰਨੈਸ਼ਨਲ ਲੈਵਲ ਤੋਂ ਸਰਵਰ ਕ੍ਰਾਈਮ ਹੈ ਕਿੱਥੋਂ ਹੋ ਰਿਹਾ ਉਹਦੇ ਤੇ ਤਾਂ ਕੋਗਨਿਟੈਂਸ ਟਿਕਾਣਾ ਹੈ। ਕਿਸ ਪ੍ਰਕਾਰ ਦੀ ਪਰ ਸ਼ਰਮ ਇਹਨੂੰ ਇਸ ਕਰਦੀ ਹੈ ਕਿ ਦੋਨਾਂ ਸਰਕਾਰਾਂ ਦਾ ਇਸ ਮੁੱਦੇ ਤੇ ਵੀ ਕੋਈ ਤਾਲਮੇਲ ਹੈ ਜਾਂ ਨਹੀਂ ਹੈ ਔਰ ਕਿਉਂ ਤਮਾਸ਼ਾ ਕਈ ਅੜੀ ਅੜੀ ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਕੋਈ ਵੱਡੀ ਸਾਜ਼ਿਸ਼ ਦਾ ਵੀ ਅਸੀਂ ਸ਼ਿਕਾਰ ਹੋ ਰਹੇ ਲੱਗਦੇ ਹਾਂ ਤਿਆਰੀ ਪਰ ਇਹ ਸਮਾਂ ਹਣ ਤੇ ਜਾ ਕੇ ਬਿਹਤਰੀਨ ਦੱਸਿਆ ਜਾਏਗਾ ਕਿ ਕਿੰਨਾ ਏਜੰਸੀਆਂ ਦੇ ਪਿੱਛੇ ਹੱਥ ਹੈਗਾ ਸੋ ਇਹ ਵੱਡੀ ਸਾਜ਼ਿਸ਼ ਦਾ ਵੀ ਪੰਜਾਬ ਸ਼ਿਕਾਰ घटना करने तो शिकार नजर आदमी गैर जिम्मेदार शब्द कहते थोड़ी गैर जिम्मेदार एडू घटना कर सब तो पहला सब तो पहले पंजाब के मुख्यमंत्री साहब ना सा गलती है मेरी तो गलती तो तो है कि लेट आए ਮੁਗੈ ਮੈਨੂੰ ਉਹਦੇ ਬਾਰੇ ਪਰ ਔਜਲਾ ਸਾਹਿਬ ਸਾਹਿਬ ਇਹ ਮੈਂ ਦੱਸਦਾ ਜੀ ਦੇਖੋ ਅਸੀਂ ਜਿੱਦਣ ਇਹਨਾਂ ਦੇ ਧਾਮੀ ਸਾਹਿਬ ਨੇ ਇਹਨਾਂ ਤਾਂ ਪਹਿਲਾਂ ਦੱਸਿਆ ਨਹੀਂ ਜੀ ਕਿ ਕਿਸੇ ਨੂੰ ਦੋ ਦਿਨ ਤੁਹਾਡਾ ਸੈਸ਼ਨ ਚੱਲ ਰਿਹਾ ਸੀ ਵਿਧਾਨ ਸਭਾ ਦਾ ਔਰ ਬਰਗਾ ਔਰ ਬੇਅਦਬੀਆਂ ਦੇ ਸੈਸ਼ਨ ਚੱਲ ਰਿਹਾ ਰਾਜਾ ਜੀ ਔਰ ਬੇਅਦਬੀਆਂ ਦੇ ਸੈਸ਼ਨ ਦੇ ਉੱਤੇ ਇਹਨਾਂ ਨੇ ਗੱਲ ਦਬਾ ਕੇ ਰੱਖੀ ਜਦ ਕਿ ਸੈਸ਼ਨ ਜਦੋਂ ਹੰਟ ਤੋਂ ਦੋ ਦਿਨੋਂ ਕਹਿ ਗਿਆ ਸੀ ਕਿ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਵਾਲ ਹੈ ਕੋਈ ਬੰਦਾ ਵੀ ਝੂਠ ਨਹੀਂ ਬੋਲੂਗਾ ਔਰ ਮੁੱਖ ਮੰਤਰੀ ਸਾਹਿਬ ਨੂੰ ਛਾਉ ਮਾਰ ਦਾ ਬੰਦਾ ਹੈ ਇੱਥੇ ਅਗਝੋਲਿਆ ਉਹਨਾਂ ਨੇ ਦੋ ਦਿਨ ਪੰਜਾਬ ਨੂੰ ਗੁੰਮਰਾਹ ਕੀਤਾ ਇਸ ਗੱਲ ਨਹੀਂ ਜੇ ਮੁੱਖ ਮੰਤਰੀ ਸਾਹਿਬ ਨੂੰ ਉਹਦਾ ਸਭ ਪਤਾ ਨਹੀਂ ਤਾਂ ਫ ਸਾਬ ਹੈ ਉਹਨਾਂ ਦਾ ਨਾਲ ਕਮਿਸ਼ਨਰ ਦਾ ਜੀ ਨਸਣਾ ਚਾਹੀਦਾ ਕਿ ਅੱਜ ਪਹਿਲੀ ਵਾਰ ਆਈ ਇਹਨਾਂ ਦੀ ਅਪਰੂਵਰਮੈਸ਼ਨ ਮਿਲਦੀ ਸੀ ਤਮਕੀ ਪਹੁੰਚੀ ਐਸਕੇ ਨੂੰ ਪ੍ਰੀਵਿਅਸ ਵਾਰ ਨੇ ਰੀਟੇਨ ਕੀਤਾ ਗਿਆ ਉਸ ਤੋਂ ਬਾਅਦ ਉਹਨਾਂ ਨੇ ਵੇਲ ਕੀਤੀ ਹੈ ਕਿ ਤੁਸੀਂ ਗਲਤ ਬੰਦਾ ਫੜਿਆ ਹੋਇਆ ਅਸੀਂ ਇਹ ਤੁਹਾਡੀ ਗ੍ਰੇਸ ਬਾਹਰ ਆ ਲੰਪ ਫੜ ਲਗੋ ਚੇਂਜ ਕਰ ਰਹੇ ਇਹ ਮਾਤਾ ਦੇਖੋ ਗੱਲ ਇਹ ਹੈ ਕਿ ਜਿਹੜੀ ਪੰਜਾਬ ਦੀ ਪੁਲਿਸ ਨੇ ਡੀਟੇਨ ਕਰ ਲਿਆ ਤੇ ਕਿਉਂ ਫੜ ਲਿਆ ਬੁੱਤ ਕਿਨੇ ਤੋੜਨ ਦੀ ਕੋਸ਼ਿਸ਼ ਕੀਤੀ ਫੜ ਲਿਆ ਕੋਈ ਹੋਰ ਕੌਣ ਸੀ ਉਹ ਬੰਦਾ ਮੋਗੇ ਦਾ ਕੀ ਹੋਇਆ ਉਹਰੇ ਨਾਲ ਅਲਟੀਮੇਟਲੀ ਅੱਜ ਤੱਕ ਨਹੀਂ ਪਤਾ ਲੱਗਿਆ ਕੀ ਹੋਇਆ ਮਾਰਨਾ ਕਿਨੂੰ ਸੀ ਐਨਕਾਊਂਟਰ ਕਿਰਾ ਹੋ ਗਿਆ ਕਿਵੇਂ ਹੋਇਆ ਅੱਜ ਤੱਕ ਨਹੀਂ ਪਤਾ ਲੱਗਿਆ ਸੋ ਕਹਿਣ ਦਾ ਮਤਲਬ ਕੌਣ ਬੰਦਾ ਫੜਿਆ ਕਿਨੂੰ ਡੀਟੇਨ ਕੀਤਾ ਉਹ ਰੱਬ ਜਾਣਦਾ ਜਾਂ ਪੰਜਾਬ ਦੀ ਪੁਲਿਸ ਜਾਣਦੀ ਹੈ ਕਿਉਂਕਿ ਮੇਲ ਆਉਣੀ ਬੰਦ ਹੋਣੀ ਚਾਹੀਦੀ ਸੀ ਜੇ ਬੰਦਾ ਸਹੀ ਫੜਿਆ ਹੁੰਦਾ ਸਾਡੇ ਕੋਲ ਤਾਂ ਸਿੱਧੀ ਖਾਤਾ ਦੂਜੇ ਵਾਲੀ ਦੀ ਵੀ ਜੀ ਬਾਈਕ ਇੱਕ ਨੂੰ ਸੰਤੁਸ਼ਟ ਦੇ ਚੁ ਮਦਦ ਕਰਾਂਗੇ ਮੈਂ ਕਹਿੰਦਾ ਮੈਂ ਤੁਹਾਨੂੰ ਉਹਰੇ ਥੇਤਰ ਭੇਜੂਗਾ ਉਹ 10 ਮਿੰਟਸ ਆ ਦਾ ਮੀਟਿੰਗ ਹੁੰਦੀ ਆ ਮੈਂ ਸਟੈਂਡਿੰਗ ਕੌਂਸਲ ਹੋਮ ਅਫੇਅਰ ਕਮੇਟੀ ਦਾ ਮੈਂਬਰ ਐ ਜਿਹੜੀ ਬਾਈ ਚਾਂਸ ਮੀਟਿੰਗ ਬਾਈ ਤਰੀਕ ਨੂੰ ਐ ਜੀ ਉਹ ਨਹੀਂ ਮੈਂ ਨਹੀਂ ਰਖਾਈ ਉਹ ਕੁਦਰਤੀ ਸਾਡੀ ਸਾਈਬਰ ਕ੍ਰਾਈਮ ਤੇ ਹੀ ਮੀਟਿੰਗ ਐ ਸੋ ਮੈਂ ਉਹਰੇ ਵਿੱਚ ਇਹਨਾਂ ਕੋਲੇ ਜਿਹੜੀ ਲੈਟਰ ਆ ਉਹਨੂੰ ਲੈ ਕੇ ਮੈਂ ਉਹ ਚਿੱਠੀ ਰੱਖਾਂਗੇ ਕਿ ਭਾਈ ਇਹਦੇ ਬਾਰੇ ਗੌਰ ਹੋਲੇ ਸਾਨੂੰ ਸੈਂਟਰ ਦੱਸੇ ਇਮੀਡੀਏਟਲੀ ਆਰਡਰ ਕਰੋ